ਵੱਡੇ ਸੰਤਾਂ ਨੇ ਦੱਸਿਆ ਸੀ ਸੱਚਖੰਡ ਜਾਣ ਤੋਂ ਪਹਿਲਾਂ 2026 ਚ ਕਿਹੜੀ ਪਰਲੋ ਆਵੇਗੀ, ਤਿਆਰ ਹੋ ਜਾਓ ਪੰਜਾਬ ਵਾਲਿਓ, ਦੁਬਾਰਾ 2025 ਤੋਂ ਭਿਆਨਕ ਹੋਣਾ 2026 ਸਾਲ। The live Katha TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਪਾਤਸ਼ਾਹ ਜੀ ਨੇ ਆਪ ਹੀ ਕਹਿ ਦਿੱਤਾ, ਨਾਮਹੀਣ ਗਏ ਮੂੜ ਨੰਗਾ, ਪਚ ਪਚ ਮੋਏ ਬਿਖ ਦੇਖ ਪਤੰਗਾ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਵਾਂਝੇ ਹੋਏ ਮੂਰਖ ਮਨੁੱਖ ਇੱਥੋਂ ਖਾਲੀ ਹੱਥ ਚਲੇ ਜਾਂਦੇ ਨੇ। ਕਹਿੰਦੇ ਭਾਈ, ਕਹਿੰਦੇ ਨਾਮਹੀਨ, ਜਿਹੜੇ ਨਾਮ ਤੋਂ ਖਾਲੀ ਨੇ, ਪਚ ਪਚ ਮੋਏ ਬਿਖ ਦੇਖ ਪਤੰਗਾ, ਜਿਵੇਂ ਪਤੰਗ ਬਲਦੇ ਦੀਵੇ ਨੂੰ ਵੇਖ ਕੇ ਸੜ ਮਰਦਾ, ਤਿਵੇਂ ਨਾਮਹੀਨ ਮਨੁੱਖ ਆਤਮਿਕ ਮੌਤ ਲਿਆਉਣ ਵਾਲੀ ਮਾਇਆ ਦੇ ਜ਼ਹਿਰ ਵਿੱਚ ਖੁਆਰ ਹੋ ਕੇ ਆਤਮਿਕ ਮੌਤੇ ਮਰਦੇ ਨੇ। ਸਾਧ ਸੰਗਤ, ਕਹਿੰਦੇ ਜਿਹੜਾ ਗੁਰੂ ਤੋਂ ਟੁੱਟਿਆ ਹੈ, ਖੁਆਰ ਹੋਇਆ ਹੈ ਨਾ, ਕਹਿੰਦੇ ਗੁਰਸਿੱਖੋ ਇਹ ਗੱਲ ਯਾਦ ਰੱਖਿਆ ਜੇ, ਜਿਹੜਾ ਖੁਆਰ ਹੋ ਗਿਆ, ਕਹਿੰਦੇ ਸਤਿਗੁਰੂ ਮਹਾਰਾਜ ਜੀ ਦੀਆਂ ਉਹ ਖੁਸ਼ੀਆਂ ਕਦੀ ਨਹੀਂ ਲੈ ਸਕਦਾ। ਜਿਹੜਾ ਖੁਆਰ ਹੋ ਗਿਆ ਨਾ, ਕਹਿੰਦੇ ਉਹ ਕਦੇ ਵੀ ਸਤਿਗੁਰੂ ਦੇ ਨੇੜੇ ਨਹੀਂ ਹੋ ਸਕਦਾ। ਕਹਿੰਦੇ ਜੇ ਨੇੜੇ ਹੋਊਗਾ ਤੇ ਗੁਰੂ ਦੀ ਕਿਰਪਾ ਹੋਊਗੀ, ਜੇ ਆਪ ਹੀ ਤੌਬਾ ਕਰਦਾ ਤੇ ਫੇਰ ਗੁਰੂ ਉਹਨੂੰ ਗਲ ਨਾਲ ਲਾ ਸਕਦਾ। ਕਹਿੰਦੇ ਉਦੋਂ ਪਹਿਲਾਂ ਗਲ ਨਾਲ ਨਹੀਂ ਲਾ ਸਕਦਾ, ਉਦੋਂ ਪਹਿਲਾਂ ਕਿਰਪਾ ਨਹੀਂ ਹੋ ਸਕਦੀ, ਇਹ ਯਾਦ ਰੱਖਿਆ ਜੀ। ਮੈਂ ਬੇਨਤੀਆਂ ਕਰਾਂ, ਕਹਿੰਦੇ 2025 ਨਾਲੋਂ ਸਾਲ ਭਿਆਨਕ ਆਉਣ ਵਾਲਾ ਜਿਹੜਾ 2026 ਨਵਾਂ ਸਾਲ ਚੜ੍ਹੇਗਾ। ਤੇ ਬੇਨਤੀਆਂ ਕਰਾਂ ਗੁਰਮੁਖੋ, ਇਹ ਉਹਨਾਂ ਲਈ ਹੋਏਗਾ ਜਿਹੜੇ ਹਲੇ ਵੀ ਗੁਰੂ ਵਾਲੇ ਨਹੀਂ ਬਣੇ, ਜਿਹੜੇ ਹਲੇ ਵੀ ਸਤਿਗੁਰੂ ਨਾਲੋਂ ਟੁੱਟੇ ਹੋਏ ਨੇ, ਜਿਹੜੇ ਹਲੇ ਵੀ ਪਾਤਸ਼ਾਹ ਨਾਲੋਂ ਟੁੱਟੇ ਹੋਏ ਨੇ, ਜਿਹੜੇ ਹਲੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਨਾਲੋਂ ਟੁੱਟੇ ਹੋਏ ਨੇ, ਜਿਹੜੇ ਕਹਿੰਦੇ ਆ ਸਾਡਾ ਗੁਰੂ ਤੋਂ ਬਿਨਾਂ ਸਰ ਜਾਏਗਾ। ਤੇ ਪਿਆਰਿਓ ਯਾਦ ਰੱਖਿਓ, ਗੁਰੂ ਤੋਂ ਬਿਨਾਂ ਨਹੀਂ ਜੇ ਸਰਨਾ, ਸਤਿਗੁਰੂ ਤੋਂ ਬਿਨਾਂ ਨਹੀਂ ਸਰਨਾ, ਪਾਤਸ਼ਾਹ ਤੋਂ ਬਿਨਾਂ ਨਹੀਂ ਸਰਨਾ, ਉਹਦੇ ਨਾਮ ਤੋਂ ਬਿਨਾਂ ਨਹੀਂ ਸਰਨਾ। ਜਿੱਥੇ ਤੱਕ ਮਰਜ਼ੀ ਘੁੰਮ ਆਇਓ, ਉਹ ਸਤਿਗੁਰੂ ਦੇ ਨਾਮ ਦਾ ਸਹਾਰਾ ਸਾਨੂੰ ਲੈਣਾ ਹੀ ਲੈਣਾ ਪਏਗਾ। ਉਹ ਪਾਤਸ਼ਾਹ ਦੇ ਨਾਮ ਦਾ ਸਹਾਰਾ ਸਾਨੂੰ ਲੈਣਾ ਹੀ ਲੈਣਾ ਪਏਗਾ ਗੁਰਮੁਖੋ, ਉਹਦੇ ਤੋਂ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ, ਉਹ ਸਤਿਗੁਰੂ ਤੋਂ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦੇ ਨਾਲ ਜੁੜਨਾ ਹੀ ਪਵੇਗਾ, ਭਾਵੇਂ ਅੱਜ, ਭਾਵੇਂ ਭਲਕੇ, ਭਾਵੇਂ ਕਿਸੇ ਦਿਨ ਹੋਰ। ਪਿਆਰਿਓ, ਉਹਦੇ ਤੋਂ ਬਿਨਾਂ ਛੁਟਕਾਰਾ ਨਹੀਂ। ਜਿਹੜਾ ਸਤਿਗੁਰੂ ਜਨਮ ਮਰਨ ਸਵਾਰ ਦਿੰਦਾ ਹੋਵੇ, ਉਹਦੇ ਤੋਂ ਟੁੱਟ ਕੇ ਅਸੀਂ ਹੋਰ ਕਿਹਦੀ ਸ਼ਰਨ ਦੇ ਵਿੱਚ ਜਾਵਾਂਗੇ, ਕਿਹਤੋਂ ਅਸੀਂ ਸਹਾਰਾ ਭਾਲਾਂਗੇ? ਇਸ ਗੱਲ ਨੂੰ ਕਦੇ ਸੋਚਿਆ ਹੈ? ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਰੀਤਾਂ ਰਿਵਾਜਾਂ ਤੱਕ ਸੀਮਤ ਰੱਖ ਲਿਆ ਵੀ ਗੁਰੂ ਗ੍ਰੰਥ ਸਾਹਿਬ ਜੀ ਘਰ ਲੈ ਆਓ, ਖੁਸ਼ੀ ਹੋਵੇ, ਗਮੀ ਹੋਵੇ, ਤੇ ਉਦੋਂ ਬਾਅਦ ਅਸੀਂ ਕੀ ਲੈਣਾ ਦੇਣਾ। ਅਸੀਂ ਸਿਰਫ ਨਾਮ ਦਾ ਮੱਥਾ ਟੇਕਦੇ ਹਾਂ, ਉਦੋਂ ਬਾਅਦ ਊਂ ਸਾਡੇ ਦਿਲ 'ਚ ਸਤਿਕਾਰ ਸਤਿਗੁਰ ਕੋਈ ਨਹੀਂ ਰਹਿ ਗਿਆ ਬਹੁਤਾ ਜ਼ਿਆਦਾ।
ਇਸ ਗੱਲ ਦਾ ਭਾਵੇਂ ਗੁੱਸਾ ਹੀ ਲੱਗੇ ਜੀ, ਤੇ ਲੱਗੀ ਜਾਵੇ, 100 ਵਾਰੀ ਲੱਗੇ। ਕਹਿਣ ਤੋਂ ਭਾਵ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਜੇ ਸਤਿਕਾਰ ਹੋਵੇ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਨੂੰ ਮੰਨੀਏ। ਸਤਿਗੁਰੂ ਮਹਾਰਾਜ ਰੋਜ਼ ਅੰਮ੍ਰਿਤ ਵੇਲੇ ਪ੍ਰਕਾਸ਼ ਹੋ ਕੇ ਕਹਿੰਦੇ ਆ, ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਤੇ ਸਤਿਗੁਰੂ ਮਹਾਰਾਜ ਰੋਜ਼ ਆਵਾਜ਼ ਦਿੰਦੇ ਆ ਤੇ ਪਿਆਰਿਓ ਆਪਾਂ ਫੇਰ ਨਹੀਂ ਸੁਣਦੇ। ਜਿਹੜੇ ਸੁਣ ਲੈਂਦੇ ਆ ਧੰਨਤਾ ਦੇ ਯੋਗ ਨੇ, ਜਿਹੜੇ ਲੰਮੀਆਂ ਤਾਣ ਕੇ ਪਏ ਰਹਿੰਦੇ ਆ ਉਹ ਉਹਨਾਂ ਦੇ ਉੱਤੇ ਤੇ ਗੱਲ ਬਣੀਓ ਨਹੀਂ ਨਾ ਕੋਈ, ਉਹਨਾਂ ਮਤਲਬ ਤੇ ਉੱਤੋਂ ਦੀ ਲੰਘ ਗਈ ਗੱਲ। ਸੋ ਗੁਰਮੁਖ ਪਿਆਰਿਓ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਜਿੱਥੈ ਨਾਮ ਨਾ ਜਪੀਐ ਮੇਰੇ ਗੋਵਿੰਦਾ, ਸੇਈ ਨਗਰ ਉਜਾੜੀ ਜੀਓ। ਇੱਥੇ ਗੱਲ ਭਾਵੇਂ ਬਾਹਰਲੇ ਪਿੰਡ ਦੀ ਲਾ ਲਓ ਤੇ ਭਾਵੇਂ ਅੰਦਰਲੇ ਦੀ ਲਾ ਲਓ, ਸਤਿਗੁਰੂ ਮਹਾਰਾਜ ਕਹਿੰਦੇ ਜਿੱਥੇ ਉਸ ਪਰਮਾਤਮਾ ਦਾ ਨਾਮ ਨਹੀਂ ਹੈਗਾ, ਕਹਿੰਦੇ ਉਹ ਤੇ ਸਮਝੋ ਉਜੜਿਆ ਸਮਝੋ, ਉੱਥੇ ਥੋੜ੍ਹਾ ਕੁਛ ਮਿਲਣਾ, ਉੱਥੇ ਨਾ ਕੁਝ ਮਿਲਣਾ, ਨਾ ਪੁਕਾਰਾਂ ਕੀਤਿਆਂ ਮਿਲਣਾ, ਚਾਹੇ ਨੱਕ ਰਗੜ ਲਓ ਤੇ ਚਾਹੇ ਮਿੱਟੀ 'ਚ ਲਿਟ ਲਓ, ਉੱਥੇ ਨਹੀਂ ਕੁਝ ਪ੍ਰਾਪਤ ਹੋਣਾ। ਜੇ ਪ੍ਰਾਪਤ ਹੋਣਾ ਹੈ ਨਾ ਤੇ ਸਤਿਗੁਰੂ ਮਹਾਰਾਜ ਜੀ ਦੇ ਦਰ ਤੋਂ ਹੋਣਾ ਹੈ, ਉਹ ਪਾਤਸ਼ਾਹ ਦੇ ਦਰ ਤੋਂ ਹੋਣਾ ਹੈ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਣਾ ਸਾਰਾ ਕੁਝ, ਉਹ ਪਾਤਸ਼ਾਹ ਜੀ ਤੋਂ ਹੀ ਪ੍ਰਾਪਤ ਹੋਣਾ, ਉਹ ਤੋਂ ਬਿਨਾਂ ਨਹੀਂ ਮਿਲਣਾ। ਜੇ ਆਪਾਂ ਸੋਚਦੇ ਹੋਈਏ ਵੀ ਕਿਤੋਂ ਮਿਲ ਜੇਗਾ, ਉਹ ਤੋਂ ਬਿਨਾਂ ਕਿਤੇ ਪ੍ਰਾਪਤ ਹੋ ਜਾਏਗਾ, ਪਾਤਸ਼ਾਹ ਜੀ ਕਹਿੰਦੇ ਉਹ ਨਹੀਂ ਕਿਤੋਂ ਮਿਲਣਾ ਹੈਗਾ। ਜਿੱਥੇ ਤੱਕ ਮਰਜ਼ੀ ਘੁੰਮ ਆਇਓ, ਜਿੱਥੇ ਤੱਕ ਮਰਜ਼ੀ ਜਾ ਕੇ ਤੁਸੀਂ ਕਰੋ, ਜਾ ਕੇ ਪੁਕਾਰਾ, ਕਿਤੋਂ ਨਹੀਂ ਮਿਲਣਾ ਹੈਗਾ। ਸੋ ਪਿਆਰਿਓ, ਇਹ 2025 ਨਾਲੋਂ ਵੱਧ 26 ਖਤਰਨਾਕ ਹੋਊਗਾ ਜੇ ਹਲੇ ਵੀ ਨਾ ਆਪਾਂ ਗੁਰੂ ਦੀ ਸੁਣੀ, ਜੇ ਹਲੇ ਵੀ ਨਾ ਆਪਾਂ ਗੁਰੂ ਨਾਲ ਜੁੜੀਏ। ਸੋ ਅੱਜ ਹੀ ਆਪਾਂ ਅਹਿਦ ਕਰੀਏ, ਸਤਿਗੁਰੂ ਮਹਾਰਾਜ ਜੀ ਦੀ ਬਾਣੀ ਨਾਲ ਜੁੜੀਏ ਤੇ ਆਪਾਂ ਸਹਿਜਧਾਰੀ ਹੋਈਏ, ਭੈਣਾਂ ਚੁੰਨੀ ਧਾਰੀ ਹੋਣ, ਆਪਾਂ ਸਾਰੇ ਇਸ ਗੱਲ ਦਾ ਪ੍ਰਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।